ਸਾਥੀਓ, ਅੱਜ ਮੈਂ ਮੈਡਮ GineevKaur Majithia ਜੀ ਨੂੰ ਸੁਣ ਰਹੀ ਸੀ ਤਾਂ ਉਹ ਕਹਿ ਰਹੇ ਸੀ ਕਿ ਸਵੇਰੇ ਸਵੇਰੇ ਸਾਡੇ ਘਰ ਜਦੋਂ ਵਿਜੀਲੈਂਸ ਨੇ ਰੇਡ ਮਾਰੀ ਹੈ, ਮੇਰੇ ਬੱਚੇ ਸੁੱਤੇ ਹੋਏ ਸੀਗੇ, ਉਹਨਾਂ ਨੂੰ ਉਠਾ ਦਿੱਤਾ, ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ, ਉਹਨਾਂ ਨੇ ਨਾਸ਼ਤਾ ਨਹੀਂ ਕੀਤਾ ਸੀ, ਬੱਚਿਆਂ ਦੇ ਉੱਤੇ ਬੁਰਾ ਅਸਰ ਪਿਆ ਹੈ। ਤਾਂ ਮੈਂ ਸੁਣ ਕੇ ਇਹ ਸੋਚ ਰਹੀ ਸੀ ਕਿ ਅੱਜ ਇੱਕ ਮਾਂ ਦਾ ਦਿਲ ਕਿੰਨਾ ਦੁਖ ਰਿਹਾ ਹੈ। ਅੱਜ ਆਪਣੇ ਬੱਚਿਆਂ ਤੇ ਜਦੋਂ ਗੱਲ ਆਉਂਦੀ ਹੈ ਤਾਂ ਸਾਨੂੰ ਛੋਟੀ ਜਿਹੀ ਗੱਲ ਤੇ ਵੀ ਲੱਗਦਾ ਕਿ ਮੇਰੇ ਬੱਚੇ ਤੇ ਕਿੰਨਾ ਬੁਰਾ ਅਸਰ ਪੈ ਰਿਹਾ ਹੈ। ਪਰ ਮੈਂ ਅੱਜ ਇਸ ਮਜੀਠੀਆ ਜੋੜੇ ਨੂੰ ਇੱਕ ਗੱਲ ਪੁੱਛਣੀ ਚਾਹੁੰਦੀ ਹਾਂ ਕਿ ਕੀ ਜਦੋਂ ਲੱਖਾਂ ਬੱਚੇ ਸਾਡੇ, ਲੱਖਾਂ ਨੌਜਵਾਨ ਸਾਡੇ, ਲੱਖਾਂ ਪੁੱਤ ਸਾਡੇ ਨਸ਼ੇ ਦੀ ਭੇਟ ਚੜ੍ਹ ਰਹੇ ਸੀਗੇ, ਕੀ ਤੁਹਾਨੂੰ ਉਦੋਂ ਦਰਦ ਨਹੀਂ ਲੱਗਾ? ਕੀ ਜਦੋਂ ਕਿੰਨੀਆਂ ਹੀ ਮਾਵਾਂ ਦੇ ਪੁੱਤ ਮਰ ਰਹੇ ਸੀਗੇ ਜਾਂ ਜਦੋਂ ਉਹ ਮਾਵਾਂ ਰੋਂਦੀਆਂ ਸੀ, ਕੀ ਤੁਹਾਨੂੰ ਉਦੋਂ ਇੱਕ ਮਾਂ ਚੇਤੇ ਨਹੀਂ ਆਈ? ਕੀ ਤੁਹਾਨੂੰ ਉਦੋਂ ਦਰਦ ਨਹੀਂ ਲੱਗਾ? ਤੁਹਾਡਾ ਨਸ਼ੇ ਤਸਕਰਾਂ ਦੇ ਵਿੱਚ ਨਾਮ ਆਉਂਦਾ, ਤੁਹਾਡੇ ਉਹਨਾਂ ਦੇ ਨਾਲ ਲਿੰਕਸ ਰਹੇ ਨੇ, ਜਾਂ ਤੁਸੀਂ ਇੰਨਾ ਐਕਸਪਲੋਇਟ ਕਰਦੇ ਹੋ ਇਹੋ ਜਿਹੀਆਂ ਸਿਚੁਏਸ਼ਨਸ ਨੂੰ, ਲੋਕਾਂ ਦੇ ਬੱਚਿਆਂ ਦੇ ਵੀਡੀਓਜ਼ ਬਣਾ ਕੇ ਤੁਸੀਂ ਸੋਸ਼ਲ ਮੀਡੀਆ ਤੇ ਪਾ ਦਿੰਦੇ ਹੋ, ਕੀ ਤੁਹਾਨੂੰ ਉਦੋਂ ਦਰਦ ਨਹੀਂ ਲੱਗਦਾ? ਸੋ ਬੜੇ ਦੁੱਖ ਨਾਲ ਮੈਨੂੰ ਅੱਜ ਇਹ ਕਹਿਣਾ ਪੈ ਰਿਹਾ ਹੈ ਕਿ ਜਦੋਂ ਆਪਣੇ ਬੱਚੇ ਤੇ ਛੋਟੀ ਜਿਹੀ ਵੀ ਦੁੱਖ ਤਕਲੀਫ ਆਉਂਦੀ ਹੈ ਤਾਂ ਸਾਨੂੰ ਕਿੰਨਾ ਕਿੰਨਾ ਦਰਦ ਹੁੰਦਾ ਇੱਕ ਮਾਂ ਨੂੰ। ਪਰ ਤੁਹਾਨੂੰ ਉਦੋਂ ਉਹਨਾਂ ਮਾਵਾਂ ਬਾਰੇ ਵੀ ਸੋਚਣਾ ਚਾਹੀਦਾ ਸੀ ਜਿਨ੍ਹਾਂ ਦੇ ਲੱਖਾਂ ਹੀ ਬੱਚੇ ਤੁਸੀਂ ਨਸ਼ਿਆਂ ਦੇ ਉੱਤੇ ਲਾ ਦਿੱਤੇ।